ਇਹ ਲਿਖ ਲਓ ਮੇਰੀ ਗੱਲ, ਜਲਦਬਾਜ਼ੀ ਨਾ ਕਰਿਆ ਕਰੋ। ਪਹਿਲੇ ਸਮਿਆਂ ਦੇ ਵਿੱਚ ਚਾਰ ਤੋਂ ਪੰਜ ਘੰਟਿਆਂ 'ਚ ਜੇਰ, ਅੱਧਾ ਲੀਟਰ ਕੱਚਾ ਦੁੱਧ ਮਿਲਾ ਦੇਣਾ, ਕੱਚਾ ਦੁੱਧ ਮਿਲਾ ਦਿਓ। ਉਸ ਤੋਂ ਬਾਅਦ ਜਦੋਂ ਉਹ ਠੰਡਾ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ, ਉਹ ਆਪਾਂ ਬਣਾਉਣ ਲੱਗੇ ਆ Placenta ਜੇਰ ਤੇ। ਜਿੰਨਾ ਜਦੋਂ ਪਸ਼ੂ ਆਪਣਾ ਸੂ ਪੈਂਦਾ, ਸੂਣ ਤੋਂ ਬਾਅਦ ਕਿਸਾਨ ਦੀ ਸਭ ਤੋਂ ਵੱਡੇ ਪਰੇ ਵੱਡੀ ਪਰੇਸ਼ਾਨੀ ਹੁੰਦੀ ਹੈ Placenta ਜੇਰ। ਉਹਨੂੰ ਇਸ ਤਰ੍ਹਾਂ ਹੁੰਦਾ ਕਿ ਜਲਦੀ ਤੋਂ ਜਲਦੀ ਮੇਰੇ ਪਸ਼ੂ ਦੀ ਜੇਰ ਪੈ ਜਾਏ ਤੇ ਉਹਨੂੰ ਕੰਪਲੀਟ ਸੂਆ ਗਿਣਿਆ ਜਾਂਦਾ ਜੇਕਰ ਜੇਰ ਪੈ ਜਾਂਦੀ ਹੈ। ਜੇਕਰ ਪਸ਼ੂ ਸੂ ਪਿਆ, ਉਹਦੀ ਜੇਰ ਰੁਕ ਗਈ, ਤਾਂ ਉਹਨੂੰ ਅਨਕੰਪਲੀਟ ਮੰਨਿਆ ਜਾਂਦਾ ਕਿ ਪੂਰਾ ਪ੍ਰੋਪਰ ਨਹੀਂ ਸੂਇਆ। ਅੱਜ ਆਪਾਂ ਜੇਰ ਨਾਲ ਜੁੜੀਆਂ ਸਾਰੀਆਂ ਗੱਲਾਂ ਤੁਹਾਡੇ ਨਾਲ ਡਿਸਕਸ ਕਰਾਂਗੇ, ਸਾਂਝੀਆਂ ਕਰਾਂਗੇ ਕਿ ਪਸ਼ੂ ਤੁਹਾਡਾ ਸੂਣ ਤੋਂ ਜੇਕਰ ਜੇਰ ਨਹੀਂ ਪੈਂਦੀ ਤਾਂ ਉਹਦੇ ਕੀ ਕਾਰਨ ਹੋ ਸਕਦੇ ਆ, ਜੇਕਰ ਹੱਥ ਨਾਲ ਤੁਸੀਂ ਜੇਰ ਕਢਾਉਂਦੇ ਤਾਂ ਉਹਦੇ ਕੀ ਨੁਕਸਾਨ ਹੋ ਸਕਦੇ ਆ, ਤੇ ਜੇਰ ਪਸ਼ੂ ਦੀ ਪਵਾਉਣ ਲਈ ਆਪਾਂ ਕੀ ਕੀ ਮਤਲਬ ਇੰਜੈਕਸ਼ਨ ਵਰਤ ਸਕਦੇ ਆ ਜਾਂ ਉਹਦੇ ਲਈ ਆਪਾਂ ਕੀ ਟ੍ਰੀਟਮੈਂਟ ਕਰ ਸਕਦੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਕਾਰਨਾਂ ਦੀ ਗੱਲ ਕਰਾਂਗੇ ਵੀ ਕਾਰਨ ਕੀ ਹੈ, ਜੇਰ ਪਸ਼ੂ ਦੀ ਕਿਉਂ ਅਟਕਦੀ ਹੈ। ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਪਹਿਲਾ ਕਾਰਨ ਹੈ, ਆਪਾਂ ਅੱਜ ਕੱਲ੍ਹ ਪਸ਼ੂਆਂ ਨੂੰ ਬੰਨ੍ਹ ਕੇ ਰੱਖਿਆ ਹੋਇਆ। ਪੁਰਾਣੇ ਸਮਿਆਂ ਦੇ ਵਿੱਚ ਪਸ਼ੂ ਚਰਦੇ ਸੀਗੇ, ਚਰਾਂਦ ਕਰਨ ਜਾਂ ਚੁਰਨ ਪਸ਼ੂ ਮਤਲਬ ਬਾਹਰ ਚਾਰਾ ਕਰਨ ਲਈ ਜਾਂਦੇ ਸੀਗੇ, ਚਾਰਦੇ ਸੀਗੇ, ਪਸ਼ੂਆਂ ਦੀ ਵਰਜਿਸ਼ ਹੁੰਦੀ ਸੀਗੀ। ਪਸ਼ੂ ਜਦੋਂ ਆਪਣੇ ਅਖੀਰਲੇ ਪੜਾਅ ਦੇ ਵਿੱਚ ਹੁੰਦਾ ਸੀਗਾ, ਅਖੀਰਲੇ ਮੰਥਾਂ ਦੇ ਵਿੱਚ ਹੁੰਦਾ ਸੀ, ਤਾਂ ਉਹ ਐਕਸਰਸਾਈਜ਼ ਕਾਰਨ ਉਹਦੀ ਬੱਚੇਦਾਨੀ ਵੀ ਹਲਦੀ ਸੀ, Placenta ਵੀ ਹਲਦਾ ਸੀ ਤੇ ਉਹਦਾ Placenta ਜਦੋਂ ਸੂੰਦਾ ਸੀ ਤਾਂ ਚਾਰ ਤੋਂ ਪੰਜ ਘੰਟਿਆਂ ਦੇ ਵਿੱਚ ਉਹ ਪੈ ਜਾਂਦਾ ਸੀਗਾ, ਜੇਰ ਪੈ ਜਾਂਦੀ ਸੀ। ਪਰ ਅੱਜ ਕੱਲ੍ਹ ਹਰ ਇੱਕ ਬੰਦੇ ਦੇ ਤਕਰੀਬਨ ਸੱਤਰ ਪਰਸੈਂਟ ਲੋਕਾਂ ਦੇ ਪਸ਼ੂ ਬੰਨੇ ਹੋਏ ਆ, ਕਿੱਲਿਆਂ ਤੇ ਇੱਕੇ ਥਾਂ ਖੜੇ ਆ, ਉਹਨਾਂ ਦੀ ਐਕਸਰਸਾਈਜ਼ ਖਤਮ ਹੋ ਗਈ, ਇਸ ਕਰਕੇ ਪਸ਼ੂਆਂ ਦੀਆਂ ਜ਼ਿਆਦਾ ਜੇਰਾਂ ਰੁਕ ਰਹੀਆਂ, ਕੰਪਲੀਟਲੀ ਉਹਨਾਂ ਦਾ ਸੂਆ ਪ੍ਰੋਪਰ ਨਹੀਂ ਹੁੰਦਾ। ਦੂਸਰਾ ਮੇਨ ਕਾਰਨ ਹੈ ਕਿ ਜਿਹੜਾ ਕਈ ਪਸ਼ੂ ਸਮੇਂ ਤੋਂ ਪਹਿਲਾਂ ਸੂ ਪੈਂਦੇ ਆ। ਜਿਹੜੇ ਪਸ਼ੂ ਸਮੇਂ ਤੋਂ ਪਹਿਲਾਂ ਸੂ ਪੈਂਦੇ ਆ, ਮੰਨ ਕੇ ਚੱਲੋ ਵੀ ਗਾਂ ਜਿਹੜੀ ਨੌ ਤੋਂ ਨੌ ਮੰਥ ਨੌ ਮਹੀਨੇ ਨੌ ਦਿਨ ਲੈਂਦੀ ਹੈ ਤੇ ਮੱਝ ਦਸ ਮਹੀਨੇ ਦਸ ਦਿਨ ਲੈਂਦੀ ਹੈ। ਕਈ ਵਾਰ ਕੀ ਹੁੰਦਾ ਕਿ ਪਸ਼ੂ ਹਫਤਾ ਦਸ ਦਿਨ ਪਹਿਲਾਂ ਸੂ ਪੈਂਦਾ ਤੇ ਉਸ ਟਾਈਮ ਉਹਦੀ ਜੇਰ ਪ੍ਰੋਪਰ ਪੱਕਦੀ ਨਹੀਂ, ਕੱਚੀ ਹੁੰਦੀ ਹੈ, ਉਸ ਪਸ਼ੂ ਦੀ ਵੀ ਜੇਰ ਨਹੀਂ ਪੈਂਦੀ। ਤੇ ਦੋਸਤੋ, ਜਿਹੜਾ ਅਗਲਾ ਕਾਰਨ ਹੈ ਉਹ ਮਿਨਰਲਸ ਦੀ ਡੈਫੀਸ਼ੈਂਸੀ ਹੋ ਸਕਦੀ ਹੈ, calcium, magnesium, phosphorus, other vitamins, ਇਹਦੀ ਪਸ਼ੂ ਦੇ ਵਿੱਚ ਡੈਫੀਸ਼ੈਂਸੀ ਹੋ ਸਕਦੀ ਹੈ, ਜਿਨ੍ਹਾਂ ਕਰਕੇ ਇਹਦੇ ਵਿੱਚ ਬਹੁਤ ਸਾਰਾ ਵੱਡਾ ਮੇਨ ਕਾਰਨ ਹੁੰਦਾ ਕੈਲਸ਼ੀਅਮ ਦੀ ਡੈਫੀਸ਼ੈਂਸੀ। ਕੈਲਸ਼ੀਅਮ ਸੀ ਕੈਲਸ਼ੀਅਮ ਦੀ ਡੈਫੀਸ਼ੈਂਸੀ ਕਰਕੇ ਵੀ ਜੇਰ ਪਸ਼ੂਆਂ ਦੀ ਰੁਕ ਜਾਂਦੀ ਹੈ। ਤੇ ਅੱਗੇ ਇੱਕ ਹੋਰ ਮੇਨ ਕਾਰਨ ਹੈ ਕਿ ਆਕਸੀਟੋਸਿਨ ਰਿਲੀਜ਼ ਨਹੀਂ ਹੁੰਦਾ।
ਜਿਹੜਾ ਜਾਨਵਰ ਦੇ ਆਕਸੀਟੋਸਿਨ ਕਿਸ ਤਰ੍ਹਾਂ ਰਿਲੀਜ਼ ਹੋਣਾ ਹੁੰਦਾ ਕਿ ਆਪਾਂ ਪਸ਼ੂ ਨੂੰ, ਜਿਹੜੇ ਪਸ਼ੂ ਦਾ ਨਵਾਂ ਜੰਮਿਆ ਬੱਚਾ ਹੁੰਦਾ, ਉਹਨੂੰ ਪ੍ਰੋਪਰ ਆਪਾਂ ਦੁੱਧ ਨਹੀਂ ਪਿਆਉਂਦੇ। ਗਾਵਾਂ ਦੇ ਬੱਚਿਆਂ ਨੂੰ ਅਕਸਰ ਹੀ ਦੁੱਧ ਨਹੀਂ ਪਿਆਇਆ ਜਾਂਦਾ, ਥਣਾਂ ਨੂੰ ਮੂੰਹ ਵੀ ਨਹੀਂ ਲਵਾਇਆ ਜਾਂਦਾ, ਕਿਉਂਕਿ ਜਦੋਂ ਥਣਾਂ ਨੂੰ ਜਾਨਵਰ ਮੂੰਹ ਲਾਉਂਦਾ ਤਾਂ ਉਹਦੇ ਆਕਸੀਟੋਸਿਨ ਰਿਲੀਜ਼ ਹੁੰਦਾ। ਆਕਸੀਟੋਸਿਨ ਦਾ ਮੇਨ ਕੰਮ ਹੁੰਦਾ ਜਿਹੜਾ ਕਿ ਜ਼ੇਰ ਨੂੰ ਪੈਣ ਦੇ ਵਿੱਚ ਸੌ ਪਰਸੈਂਟ ਮਦਦ ਕਰਦਾ। ਆਕਸੀਟੋਸਿਨ ਰਿਲੀਜ਼ ਹੋਣਾ ਵੀ ਇੱਕ, ਨਾ ਰਿਲੀਜ਼ ਹੋਣਾ ਇੱਕ ਵੱਡਾ ਕਾਰਨ ਹੈ ਕਿ ਜਿਹਦੇ ਕਰਕੇ ਜੇਰ ਰੁਕ ਜਾਂਦੀ ਹੈ। ਤੇ ਦੋਸਤੋ, ਪਸ਼ੂ ਦਾ ਤਣਾਅ ਵਿੱਚ ਹੋਣਾ, ਤਣਾਅ ਵਿੱਚ ਮਤਲਬ ਜਦੋਂ ਡਿਲੀਵਰੀ ਦਾ ਟਾਈਮ ਹੁੰਦਾ, ਪਸ਼ੂ ਦੇ ਦਿਮਾਗ ਤੇ ਬਹੁਤ ਸਾਰਾ ਤਣਾਅ ਹੁੰਦਾ, ਕੋਈ ਉਹਨੂੰ ਬੰਨੇ ਦਾ ਤਣਾਅ ਹੋ ਸਕਦਾ ਜਾਂ ਕੋਈ ਮਤਲਬ ਜਦੋਂ ਬੱਚੇ ਦੀ ਡਿਲੀਵਰੀ ਹੋਣੀ ਹੈ ਕੋਈ ਦਰਦਾਂ ਦਾ ਜਾਂ ਕੋਈ ਬਹੁਤ ਸਾਰੇ ਤਣਾਅ ਹੁੰਦੇ ਆ ਜਿਨ੍ਹਾਂ ਦੇ ਕਰਕੇ ਜੇਰ ਰੁਕ ਜਾਂਦੀ ਹੈ। ਇਹਦਾ ਦੋਸਤੋ ਜਿਹੜੇ ਕਾਰਨ ਸੀਗੇ ਬੱਚੇ ਦੇ ਮਤਲਬ ਜੇਰ ਪੈਣ ਦੇ, ਨਾ ਪੈਣ ਦੇ ਸਾਰੇ ਕਾਰਨ ਸੀਗੇ। ਹੁਣ ਦੋਸਤੋ, ਕਦੇ ਵੀ ਜੇਰ ਹੱਥ ਨਾਲ ਨਹੀਂ ਕਢਾਉਣੀ ਚਾਹੀਦੀ, ਇਹ ਲਿਖ ਲਓ ਮੇਰੀ ਗੱਲ, ਜਲਦਬਾਜ਼ੀ ਨਾ ਕਰਿਆ ਕਰੋ। ਪਹਿਲੇ ਸਮਿਆਂ ਦੇ ਵਿੱਚ ਚਾਰ ਤੋਂ ਪੰਜ ਘੰਟਿਆਂ 'ਚ ਜੇਰ ਖਾਸ ਕਰਕੇ ਪੈ ਜਾਂਦੀ ਸੀ, ਪਰ ਹੁਣ ਜਿਹੜਾ ਸਮਾਂ ਇਹ ਵੱਧ ਚੁੱਕਿਆ, ਬਾਰਾਂ ਘੰਟੇ ਵੀ ਲੱਗ ਸਕਦੇ, ਚੌਵੀ ਘੰਟੇ ਵੀ ਲੱਗ ਸਕਦੇ, ਛੱਤੀ ਘੰਟੇ ਵੀ ਲੱਗ ਸਕਦੇ। ਪਰ ਜੇ ਜੇਕਰ ਤੁਸੀਂ ਜੇਰ ਜਾਨਵਰ ਦੀ ਹੱਥ ਨਾਲ ਕਢਵਾ ਲਈ ਤਾਂ ਤੁਹਾਡਾ ਪਹਿਲਾ ਤਾਂ ਇਹ ਕਾਰਨ ਹੈ ਕਿ ਤੁਹਾਡਾ ਪੂਰੇ ਸਾਲ ਪਸ਼ੂ ਦੁੱਧ ਤੇ ਨਹੀਂ ਆਉਂਦਾ। ਜਿੰਨੀ ਪਸ਼ੂ ਦੀ ਕੰਪੈਸਿਟੀ ਹੈ ਉਹਨੇ ਪ੍ਰੋਪਰ ਦੁੱਧ ਨਹੀਂ ਕੱਢਣਾ ਜੇਕਰ ਤੁਸੀਂ ਹੱਥ ਨਾਲ ਜੇਰ ਕਢਵਾਤੀ। ਇਸ ਕਰਕੇ ਹੱਥ ਨਾਲ ਜੇਰ ਕਦੇ ਨਹੀਂ ਕਢਵਾਉਣੀ। ਦੂਜਾ ਕਾਰਨ ਹੈ ਕਿ ਪਸ਼ੂ ਰਿਪੀਟ ਬਰੀਡਿੰਗ ਦੇ ਵਿੱਚ ਜਾ ਸਕਦਾ, ਕਿਉਂਕਿ ਉਹਦੀ ਜਦੋਂ ਤੁਸੀਂ ਜੇਰ ਕਢਵਾਈ ਹੈ ਤਾਂ ਪੂਰਾ ਵਿਸ਼ੇਸ਼ ਉਹਦਾ ਜੇਰ ਦਾ ਨਹੀਂ ਨਿਕਲਦਾ। ਜਿਹੜੇ ਕੁਆਟੀਲੈਂਡਸ ਹੁੰਦੇ ਆ ਜੇਰ ਦੇ ਤੇ ਬੱਚੇ ਬੱਚੇ ਨੂੰ ਜੋੜ ਕੇ ਰੱਖਦੇ ਆ, ਉਹ ਸੱਤਰ ਤੋਂ ਅੱਸੀ ਨੱਬੇ ਦੀ ਉਹਨਾਂ ਦੀ ਗਿਣਤੀ ਹੁੰਦੀ ਆ। ਉਹ ਪ੍ਰੋਪਰ ਜਦੋਂ ਉਹਨਾਂ ਤੋਂ ਜੇਰ ਲਾਹੀ ਜਾਂਦੀ ਹੈ ਤਾਂ ਉਸ ਤੇ ਇਨਫੈਕਸ਼ਨ ਹੋਣ ਦਾ ਖਤਰਾ ਸੌ ਪਰਸੈਂਟ ਹੁੰਦਾ। ਇਸ ਕਰਕੇ ਹੱਥ ਨਾਲ ਜੇਰ ਕਦੇ ਨਾ ਕਢਵਾਈ ਜਾਵੇ। ਤੇ ਦੋਸਤੋ, ਇਸ ਜੇਰ ਜੇਕਰ ਤੁਸੀਂ ਹੱਥ ਨਾਲ ਵੀ ਕਢਾਉਣਾ, ਇੱਕ ਇਹਦਾ ਹੋਰ ਕਾਰਨ ਹੈ ਕਿ ਤੁਹਾਡਾ ਪਸ਼ੂ ਬਾਝਪਣ ਦੇ ਵਿੱਚ ਵੀ ਜਾ ਸਕਦਾ ਹੈ। ਜੇਕਰ ਤੁਸੀਂ ਹੱਥ ਨਾਲ ਜੇਰ ਕਢਵਾਈ ਹੈ ਤਾਂ ਤੁਹਾਡਾ ਪਸ਼ੂ ਜਾਂ ਦੋਸਤੋ ਕਦੇ ਵੀ ਸਮੇਂ ਤੇ ਗੱਭਣ ਨਹੀਂ ਹੁੰਦਾ, ਰਿਪੀਟ ਬਰੀਡਿੰਗ ਦੀ ਸਮੱਸਿਆ ਆਊਗੀ। ਤੇ ਦੋਸਤੋ, ਜਿਹੜਾ ਮਸਟਾਈਟਸ ਨੂੰ ਜਨਮ ਵੀ, ਜਿਹੜੀ ਜੇਰ ਅੰਦਰ ਰਹਿ ਜਾਂਦੀ ਹੈ, ਤੁਸੀਂ ਹੱਥ ਨਾਲ ਕਢਵਾਉਣਾ ਤਾਂ ਮਸਟਾਈਟਸ ਨੂੰ ਜਨਮ ਵੀ ਇੱਥੇ ਹੁੰਦਾ, ਕਿਉਂਕਿ ਜਦੋਂ ਬੱਚੇਦਾਨੀ ਦੀ ਵਿੱਚ ਇਨਫੈਕਸ਼ਨ ਹੁੰਦੀ ਹੈ, ਮੈਟਰਾਈਟਸ ਬਣ ਜਾਂਦੀ ਹੈ, ਤਾਂ ਉਸ ਤੋਂ ਬਾਅਦ ਮਸਟਾਈਟਸ ਹੋਣ ਦਾ ਵੀ ਸੌ ਪਰਸੈਂਟ ਚਾਂਸ ਹੁੰਦਾ। ਦੋਸਤੋ, ਇਸ ਕਰਕੇ ਕਹਿੰਦੇ ਵੀ ਕਦੇ ਵੀ ਹੱਥ ਨਾਲ ਜੇਰ ਨਾ ਕਢਵਾਓ, ਵੇਟ ਕਰੋ। ਇਹ ਤਾਂ ਦੋਸਤੋ ਜੇਰ ਨਾ ਪੈਣ ਦੇ ਕਾਰਨ ਸੀ। ਇਹ ਜੇਰ ਜੇਕਰ ਹੱਥ ਨਾਲ ਕਢਾਉਣੇ ਆ ਤਾਂ ਕੀ ਨੁਕਸਾਨ ਹੋ ਸਕਦੇ ਆ? ਤੇ ਹੁਣ ਜੇ ਆਪਾਂ ਟ੍ਰੀਟਮੈਂਟ ਦੀ ਗੱਲ ਕਰੀਏ ਤਾਂ ਟ੍ਰੀਟਮੈਂਟ ਬਹੁਤ ਹੀ ਆਸਾਨ ਹੈ, ਫਿਕਰ ਨਾ ਕਰੋ। ਜੇਕਰ ਪਸ਼ੂ ਦੀ ਦੋ ਦਿਨ ਵੀ ਤਿੰਨ ਦਿਨ ਵੀ ਜੇਰ ਨਾ ਪਊਗੀ ਤਾਂ ਕੋਈ ਦਿੱਕਤ ਨਹੀਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਦੋਂ ਤੁਹਾਡਾ ਪਸ਼ੂ ਤੁਹਾਨੂੰ ਲੱਗਦਾ ਕਿ ਸਾਡਾ ਪਸ਼ੂ ਸੂਣ ਵਾਲਾ, ਤਾਂ ਆਪਣੇ ਘਰੇ ਯੂਟਰੋਟੋਨ, ਯੂਟਰੋਵਾਈਵ ਜਾਂ ਵਧੀਆ ਬ੍ਰਾਂਡ ਦਾ ਕੋਈ ਵੀ ਜਿਹੜੇ ਜੇਰ ਪਾਉਣ ਦੇ ਮਦਦ ਪ੍ਰੋਡਕਟ ਹੈ ਕਿਸੇ ਵੀ ਕੰਪਨੀ ਦਾ, ਇੱਕ ਲੀਟਰ ਨੌ ਸੌ ਐਮ ਐਲ ਦੀ ਡੋਜ਼ ਦੇ ਵਿੱਚ ਇਹ ਪ੍ਰੋਡਕਟ ਲਿਆ ਕੇ ਘਰੇ ਰੱਖੋ।
ਜਦੋਂ ਤੁਹਾਡੇ ਪਸ਼ੂ ਦੀ ਡਿਲੀਵਰੀ ਹੋ ਜਾਂਦੀ ਹੈ ਤਾਂ ਉਸ ਨੂੰ ਇਹ ਪ੍ਰੋਡਕਟ ਦੋ ਦੋ ਸੌ ਐਮ ਐਲ ਹਰ ਘੰਟੇ ਬਾਅਦ ਪੰਜ ਡੋਜ਼ਾਂ ਬਣਾ ਲਓ। ਦੋ ਸੌ ਐਮ ਐਲ ਇੱਕ ਵਾਰੀ ਦੇ ਦਿਓ, ਫਿਰ ਦੋ ਘੰਟੇ ਘੰਟੇ ਬਾਅਦ ਪੰਜ ਵਾਰੀ ਇਹ ਯੂਟਰੋਟੋਨ ਜਾਂ ਯੂਟਰੋਵਾਈਵ ਪਿਲਾ ਦਿਓ। ਉਸ ਤੋਂ ਬਾਅਦ ਦੋਸਤੋ ਕੀ ਕਰਨਾ? ਜਿਹੜਾ ਅਗਲਾ ਕਾਰਨ ਹੈ, ਆਕਸੀਟੋਸਿਨ ਨਹੀਂ ਰਿਲੀਜ਼ ਹੁੰਦਾ, ਤੇ ਆਕਸੀਟੋਸਿਨ ਜਿਹੜਾ ਬਾਜ਼ਾਰ ਦੇ ਵਿੱਚ ਇੰਜੈਕਸ਼ਨ ਆਉਂਦਾ ਦੁੱਧ ਲਾਉਣ ਵਾਲਾ, ਤੁਸੀਂ ਉਹ ਵੀ ਤਿੰਨ ਐਮ ਐਲ ਡੋਜ਼ ਪਸ਼ੂ ਦੇ I am ਲਾ ਸਕਦੇ ਹੋ। ਫਿਰ ਵੀ ਦੋਸਤੋ ਜੇਕਰ ਪਸ਼ੂ ਦੀ ਮਤਲਬ ਤੁਹਾਡੇ ਪਸ਼ੂ ਦੀ ਜੇਰ ਨਹੀਂ ਪੈਂਦੀ ਤਾਂ ਇੱਕ ਤੁਹਾਨੂੰ ਦੋ ਇੰਜੈਕਸ਼ਨ ਦੱਸਦੇ ਹਾਂ। ਇੰਜੈਕਸ਼ਨ ਅਰਗੋਵੈਟ ਪੰਦਰਾਂ ਐਮ ਐਲ ਲੈਣਾ, ਇਹਨੂੰ ਤੁਸੀਂ ਆਈਵੀ ਵੀ ਦੇ ਸਕਦੇ ਹੋ ਤੇ ਇੰਟਰਾ ਮਸਕੂਲਰ ਵੀ ਦੇ ਸਕਦੇ ਹੋ। ਪੁੱਠਾਂ ਦੇ ਮਤਲਬ ਧੌਣ ਦੇ ਵਿੱਚ ਵੀ ਲਾ ਸਕਦੇ ਆ ਤੇ ਨਾੜ ਦੇ ਵਿੱਚ ਵੀ ਲਾ ਸਕਦੇ ਆ। ਡੋਜ਼ ਇਹਦੀ ਪੰਦਰਾਂ ਐਮ ਐਲ ਹੈ ਤੇ ਇਹਦੇ ਨਾਲ ਤੁਸੀਂ ਟੀਨਾਕਾਲ ਦਾ ਇੰਜੈਕਸ਼ਨ ਵੀਹ ਐਮ ਐਲ ਜ਼ਰੂਰ I am ਲਾਉਣਾ, ਇਹ ਆਈਵੀ ਨਹੀਂ ਲਾਉਣਾ, ਸਿਰਫ I am ਲਾਉਣਾ, I am ਲਾਉਣਾ। ਇਹ ਦੋ ਇੰਜੈਕਸ਼ਨ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਤੀਸਰਾ ਦੇਸੀ ਨੁਕਤਾ ਹੈ ਦੋਸਤੋ, ਜਿਹੜਾ ਕਿ ਬਹੁਤ ਕਾਰਗਰ ਨੁਕਤਾ, ਕੋਈ ਸਾਈਡ ਇਫੈਕਟ ਨਹੀਂ ਹੈ, ਇਹ ਵੀ ਤੁਸੀਂ ਆਪਣਾ ਯੂਜ਼ ਕਰ ਸਕਦੇ ਹੋ। ਤੁਸੀਂ ਦੋ ਸੌ ਗ੍ਰਾਮ ਸਰੋਂ ਦਾ ਤੇਲ ਲੈਣਾ, ਉਹਨੂੰ ਪੂਰਾ ਉਬਾਲ ਲੈਣਾ, ਜਦੋਂ ਤੱਕ ਉਹਦਾ ਰੰਗ ਨਹੀਂ ਚੇਂਜ ਹੋ ਜਾਂਦਾ ਉਬਾਲ ਲੈਣਾ। ਉਹਦੇ ਵਿੱਚ ਅੱਧਾ ਲੀਟਰ ਕੱਚਾ ਦੁੱਧ ਮਿਲਾ ਦੇਣਾ, ਕੱਚਾ ਦੁੱਧ ਮਿਲਾ ਦਿਓ। ਉਸ ਤੋਂ ਬਾਅਦ ਜਦੋਂ ਉਹ ਠੰਡਾ ਹੋ ਜਾਂਦਾ ਤਾਂ ਉਸ ਨੂੰ ਪਸ਼ੂ ਨੂੰ ਸਾਰਾ ਦੇ ਦੇਣਾ। ਤੁਹਾਡੀ ਜੇਰ ਦੇਣ ਤੋਂ ਬਾਅਦ ਚਾਰ ਪੰਜ ਘੰਟਿਆਂ ਦੇ ਵਿੱਚ ਜੇਰ ਪੈ ਜੂਗੀ। ਦੋਸਤੋ ਘਬਰਾਉਣ ਦੀ ਲੋੜ ਨਹੀਂ, ਕਦੇ ਵੀ ਜੇਰ ਹੱਥ ਨਾਲ ਨਾ ਕਢਾਓ। ਜੇਕਰ ਹੱਥ ਨਾਲ ਕਢਵਾਤੀ ਜੇਰ ਤਾਂ ਬਹੁਤ ਸਾਰੇ ਸਾਈਡ ਇਫੈਕਟ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਦੋਸਤੋ ਕਦੇ ਵੀ ਜੇਰ ਪਾਉਣ ਵੇਲੇ ਕਾਹਲੀ ਨਾ ਕਰੋ, ਜੇਰ ਹੱਥ ਨਾਲ ਨਾ ਕਢਾਓ। ਇਹ ਜਿਹੜੇ ਮੈਂ ਪ੍ਰੀਕਾਸ਼ਨ ਦੱਸਿਆ ਵਰਤ ਲਿਓ, ਤੁਹਾਨੂੰ ਕਾਰਗਰ ਸਾਬਤ ਹੋਣਗੇ। ਤੇ ਦੋਸਤੋ ਵੀਡੀਓ ਦੇਖਣ ਦੇ ਲਈ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਕਮੈਂਟ ਕਰਕੇ ਵੀ ਦੱਸਿਓ ਵੀ ਕਿਸ ਤਰ੍ਹਾਂ ਦੀ ਵੀਡੀਓ ਲੱਗੀ। ਤੇ ਦੋਸਤੋ ਆਪਣੇ ਇਹ ਇਹ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਹ ਕਿਸੇ ਨਾ ਕਿਸੇ ਆਪਣੇ ਫਾਰਮਰ ਵੀਰ ਤੱਕ ਪਹੁੰਚ ਜਾਵੇ, ਤਾਂ ਉਹ ਪਹਿਲਾਂ ਹੀ ਇਸ ਚੀਜ਼ ਦੇ ਬਾਰੇ ਗਿਆਨ ਪ੍ਰੀਕਾਸ਼ਨ ਵਰਤ ਸਕੇ, ਉਹਨੂੰ ਨੌਲੇਜ ਮਿਲ ਸਕੇ। ਤੇ ਵੀਡੀਓ ਇਸ ਤਰ੍ਹਾਂ ਦੀਆਂ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਦੇ ਰਹਿੰਦੇ ਹਾਂ, ਤੇ ਆਪਣਾ ਚੈਨਲ Khalsa dairy farm ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।